ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Despunjab, ਮੈਂ ਹਾਂ ਸੰਦੀਪ ਸਿੰਘ ਖਰਲ। ਕੱਲ ਦੇਰ ਸ਼ਾਮ ਇੱਕ ਬੜੀ ਮੰਦਭਾਗੀ ਖਬਰ ਜਿਹੜੀ ਹੈ ਉਹ ਸੁਣਨ ਨੂੰ ਮਿਲਦੀ ਹੈ ਕਿ Fauja singh 114 ਸਾਲ ਦੇ ਦੌੜਾਕ ਜਿਹੜੇ ਆ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ। ਔਰ ਇਹ ਤੋਂ ਵੀ ਜ਼ਿਆਦਾ ਧੱਕਾ ਉਦੋਂ ਲੱਗਦਾ ਹੈ ਜਦੋਂ ਇਹ ਪਤਾ ਲੱਗਦਾ ਹੈ ਕਿ ਉਹ ਇੱਕ ਹਾਦਸੇ ਦਾ ਸ਼ਿਕਾਰ ਹੋਏ ਆ। ਉਹ ਆਪਣੇ ਪਿੰਡ ਬਿਆਸ, ਜਿਹੜਾ ਜਲੰਧਰ ਪਠਾਨਕੋਟ ਰੋਡ ਦੇ ਉੱਤੇ ਆ, ਆਪਣੇ ਪਿੰਡ ਆਪਣੇ ਘਰ ਦੇ ਬਾਹਰ ਹੀ ਸੈਰ ਕਰ ਰਹੇ ਸੀਗੇ ਤੇ ਕੋਈ ਗੱਡੀ ਵਾਲਾ ਉਹਨਾਂ ਨੂੰ ਫੇਟ ਮਾਰ ਗਿਆ ਤੇ ਜਿਸ ਕਾਰਨ ਉਹਨਾਂ ਦੀ ਇਹ ਜਿਹੜੀ ਸਦੀਵੀ ਵਿਛੋੜਾ ਸਾਨੂੰ ਉਹ ਦੇ ਗਏ ਆ। ਹੁਣ 114 ਸਾਲ ਦੀ ਉਹਨਾਂ ਦੀ ਉਮਰ ਸੀਗੀ। ਅਗਰ ਇਹ ਮੰਦਭਾਗਾ ਹਾਦਸਾ ਨਾ ਵਾਪਰਦਾ ਤਾਂ ਹਜੇ ਕਈ ਹੋਰ ਸਾਲ ਉਹਨਾਂ ਨੇ ਜਿਉਣਾ ਸੀਗਾ ਤੇ ਕਈ ਹੋਰ ਨੌਜਵਾਨਾਂ ਲਈ ਔਰ ਉਮਰ ਦਰਾਜ਼ ਲੋਕਾਂ ਵਾਸਤੇ ਉਹਨਾਂ ਨੇ ਜਿਹੜਾ ਪ੍ਰੇਰਣਾ ਸਰੋਤ ਬਣਨਾ ਸੀਗਾ। ਇਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਦੇ ਹਾਂ ਪ੍ਰੋਫੈਸਰ ਜੈਪਾਲ ਸਿੰਘ ਤੂਰ ਸਾਹਿਬ ਦੇ ਨਾਲ, ਉਹਨਾਂ ਦੇ ਜੀਵਨ ਬਾਰੇ ਔਰ ਉਹਨਾਂ ਦਾ ਜਿਹੜਾ ਡੇਲੀ ਰੂਟੀਨ ਸੀ ਉਹਦੇ ਬਾਰੇ ਗੱਲ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ। ਪਹਿਲਾਂ ਤਾਂ ਜਿਵੇਂ ਤੁਸੀਂ ਕਿਹਾ ਵੀ ਇਹ ਖਬਰ ਬਹੁਤ ਹੀ ਮੰਦਭਾਗੀ ਹੈ। ਜਦੋਂ ਕੱਲ ਸੋਸ਼ਲ ਮੀਡੀਆ ਤੇ ਉਹਨਾਂ ਦੇ ਸਾਡੇ ਕੋਲੋਂ ਤੁਰ ਜਾਣ ਬਾਰੇ ਪੜ੍ਹਿਆ, ਦਿਲ ਨੂੰ ਦੁੱਖ ਹੋਇਆ, ਬਹੁਤ ਅਫਸੋਸ ਲੱਗਿਆ। ਪਰ ਜਦੋਂ ਸਵੇਰੇ ਡਿਟੇਲ ਪੜ੍ਹੀ ਕਿ ਉਹ ਸੈਰ ਕਰਦੇ ਸੀ ਘਰ ਦੇ ਨੇੜੇ ਤੇ ਉਹ ਇੱਕ ਕੋਈ ਕਾਰ ਵਾਲਾ ਜਾਂ ਕੋਈ ਸਾਧਨ ਵਾਲਾ ਫੇਟ ਮਾਰ ਕੇ ਚਲਾ ਗਿਆ, ਤੇ ਫਿਰ ਇਹ ਦੁੱਖ ਕਈ ਗੁਣਾ ਵੱਧ ਗਿਆ ਵੀ ਸਾਡੀਆਂ ਜਿਹੜੀਆਂ ਸੜਕਾਂ ਨੇ ਉਹ ਕਿੰਨੀਆਂ ਅਨਸੇਫ ਨੇ ਤੇ ਕਿੱਡੇ ਵੱਡੇ ਕੀਮਤੀ ਬੰਦਿਆਂ ਨੂੰ ਐਵੇਂ ਹੀ ਭੰਗ ਦੇ ਭਾਣੇ ਲੈ ਜਾਂਦੀਆਂ ਨੇ। ਸੋ ਉਹਦੇ ਨਾਲ ਜਿਹੜੇ ਸੜਕ ਹਾਦਸਿਆਂ ਤੇ ਹੁੰਦੀਆਂ ਦੁਰਘਟਨਾਵਾਂ ਨੇ ਸਾਡੀਆਂ, ਉਹਨਾਂ ਦੇ ਬਾਰੇ ਚ ਵੀ ਚਿੰਤਾ ਹੋਈ। ਦੂਜਾ, ਅੱਜ ਕਿਉਂਕਿ ਪੰਜਾਬ ਦੇ ਲੋਕ ਜਿਹੜੇ ਹੈ ਪੰਜਾਬੀ ਅਖਬਾਰਾਂ ਪੜ੍ਹਦੇ ਹੈ, ਕੁਛ ਅੰਗਰੇਜ਼ੀ ਦੀਆਂ ਅਖਬਾਰਾਂ ਵੀ ਪੜ੍ਹਦੇ ਹੈ, ਪਰ ਮੈਂ ਕਿਉਂਕਿ ਦੂਜਾ ਦਾ ਹਿੰਦੂ ਵਗੈਰਾ ਉਹ ਵੀ ਦੇਖਦਾ, ਉਹਨਾਂ ਦੀ ਖਬਰ ਜਿੱਥੇ ਸਾਡੇ ਪੰਜਾਬ ਦੀਆਂ ਅਖਬਾਰਾਂ 'ਚ ਹੈ, ਪੰਜਾਬ ਦੀਆਂ ਅੰਗਰੇਜ਼ੀ, ਹਿੰਦੀ, ਪੰਜਾਬੀ ਅਖਬਾਰਾਂ 'ਚ ਹੈ, ਉਹ ਦਾ ਹਿੰਦੂ ਅਖਬਾਰ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਉਹ ਖਬਰ ਸੀਗੀ। ਕਹਿਣ ਦਾ ਭਾਵ ਹੈ ਵੀ Fauja singh ਜੀ, ਚਾਹੇ ਉਹਨਾਂ ਦਾ ਦੇਖਣ ਦਾ ਸਾਰਾ ਰੰਗ ਢੰਗ ਇੱਕ ਸਿੱਖ ਸੀਗੇ ਤੇ ਉਹ ਲੋਕਾਂ ਲਈ ਬਹੁਤ ਵੱਡਾ ਪ੍ਰੇਰਨਾ ਦਾ ਸਰੋਤ ਸੀਗੇ, ਉਹ ਪੰਜਾਬ ਤੋਂ ਬਾਹਰ, ਹਾਲਾਂਕਿ ਮਸ਼ਹੂਰ ਉਹ ਕੈਨੇਡਾ ਦੇ ਵਿੱਚ ਹੋਏ ਜਦੋਂ ਉਹਨਾਂ ਨੇ ਉੱਥੇ ਦੌੜ ਲਾਈ, ਮੈਰਾਥਨ ਕੀਤੀ ਵੱਡੀ, ਤੇ ਉਹਦੇ 'ਚ ਉੱਥੋਂ ਦੀ ਜਿਹੜੀ ਮੇਅਰ ਹੈ ਟੋਰਾਂਟੋ, ਉਸ ਏਰੀਏ ਦੀ, ਟੋਰਾਂਟੋ ਦੀ, ਉਹ ਵੀ ਉਹਦੇ ਨਾਲ ਦੌੜ ਰਹੀ ਸੀ। ਮਤਲਬ ਉਹ ਦੇਸ਼ ਵਿਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਸਾਡਾ ਪ੍ਰੇਰਨਾ ਸਰੋਤ ਸੀ, ਕਿਉਂਕਿ ਸਿੱਖ ਚਿਹਰਾ ਦੂਰੋਂ ਪਛਾਣਿਆ ਜਾਂਦਾ ਹੈ। ਉਹਨਾਂ ਦੀ ਪੱਗ, ਉਹਨਾਂ ਦੀ ਦਾੜ੍ਹੀ ਸਾਹਿਬ ਸਾਰਾ, ਉਹਦੇ ਕਰਕੇ ਆਮ ਸਾਡੇ ਪੰਜਾਬੀ ਲੋਕਾਂ ਨੂੰ ਬੜਾ ਮਾਣ ਮਹਿਸੂਸ ਹੁੰਦਾ ਸੀ ਵੀ ਕਿੱਡੀ ਵੱਡੀ ਉਮਰ 'ਚ ਕੋਈ ਬੰਦਾ ਕਿਸ ਤਰ੍ਹਾਂ ਦੀ ਸਿਹਤ ਮੇਨਟੇਨ ਕਰ ਰਿਹਾ। ਸੋ ਸੱਚਮੁੱਚ ਹੀ ਉਹਨਾਂ ਦੀ ਇਸ ਦੁਰਘਟਨਾ 'ਚ ਜਾਣ ਦੇ ਉੱਤੇ ਦੂਹਰਾ ਦੁੱਖ ਹੋਇਆ। ਉਮਰ ਚਾਹੇ 114 ਸੀਗੀ ਉਹਨਾਂ ਦੀ, ਤੇ 114 ਵਿਰਲੇ ਲੋਕਾਂ ਦੇ ਹਿੱਸੇ ਆਉਂਦੀ ਹੈ ਇੰਨੀ ਉਮਰ, ਪਰ ਅਜੇ ਵੀ ਲੱਗਦਾ ਹੈ ਵੀ ਉਹ ਹਾਲੇ ਵੀ ਜਵਾਨ ਸੀਗੇ, ਅਜੇ ਉਹ ਹੋਰ ਜਿਉਂਦੇ ਰਹਿ ਸਕਦੇ ਸੀ ਤੇ ਅਜੇ ਸਾਡੇ ਲੋਕਾਂ ਨੂੰ ਹੋਰ ਉਹ ਪ੍ਰੇਰਨਾ ਦੇ ਸਕਦੇ ਸੀ।
ਮੈਂ ਜਦੋਂ ਇਹਨਾਂ ਬਾਰੇ ਆਪਾਂ ਗੱਲ ਕਰਨ ਵਾਸਤੇ ਨਾ ਹੋਰ ਕਈ ਸੀਨੀਅਰ ਜਰਨਲਿਸਟ ਆ ਉਹਨਾਂ ਨਾਲ ਵੀ ਗੱਲ ਕੀਤੀ, ਤਾਂ ਮੈਨੂੰ ਇਹ ਵੀ ਪਤਾ ਲੱਗਾ ਵੀ ਇਹਨਾਂ ਨੇ ਆਪਣਾ ਜਿਹੜਾ ਇਹ ਸਫ਼ਰ ਸੀਗਾ ਮੈਰਾਥਨ ਦਾ ਜਾਂ ਦੌੜਨ ਦਾ ਜਿਹੜਾ ਉਹਨਾਂ ਨੂੰ ਸ਼ੌਕ ਸੀ, ਇਹ ਉਹਨਾਂ ਨੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਤੋਂ ਸ਼ੁਰੂ ਕੀਤਾ ਸੀ, ਜਿਹੜਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੇਂਡੂ ਖੇਡਾਂ ਹੁੰਦੀਆਂ।
ਆਹੋ, ਕਿਲ੍ਹਾ ਰਾਏਪੁਰ ਨੂੰ ਆਮ ਤੌਰ ਤੇ ਜਿਹੜੀ ਮਿੰਨੀ ਓਲੰਪਿਕਸ, ਪੇਂਡੂ ਮਿੰਨੀ ਓਲੰਪਿਕਸ ਕਿਹਾ ਜਾਂਦਾ ਹੈ, ਵੀ ਜਿਹੜਾ ਅੱਡ ਅੱਡ ਖੇਤਰਾਂ ਦੇ ਲੋਕਾਂ ਨੂੰ ਬੜੀਆਂ ਜਿਹੜੀਆਂ ਗੈਰ ਰਵਾਇਤੀ ਖੇਡਾਂ ਨੇ ਸਾਡੀਆਂ ਪੰਜਾਬ ਦੇ ਲੋਕਾਂ ਦੀਆਂ, ਉਹਨਾਂ ਨੂੰ ਵੀ ਉਤਸ਼ਾਹਤ ਕਰਦਾ ਰਿਹਾ ਉਹ ਖੇਡ ਮੇਲਾ ਤੇ ਬੜਾ ਮਸ਼ਹੂਰ ਰਿਹਾ ਹੈਗਾ। ਤੇ ਉਹਦੇ ਚੋਂ ਜੇ ਕੋਈ ਬੰਦੇ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਤਾਂ ਸਾਡੇ ਲਈ ਹੋਰ ਵੀ ਮਾਣ ਦੀ ਗੱਲ ਹੈ ਤੇ ਸਾਡੇ ਪੇਂਡੂ ਲੋਕਾਂ ਲਈ ਹੋਰ ਮਾਣ ਦੀ ਗੱਲ ਹੈ ਕਿ ਅਸੀਂ ਸਾਡੀ ਸਿਹਤ ਬਾਰੇ ਹੋਰ ਜ਼ਿਆਦਾ ਸੁਚੇਤ ਹੋਈਏ। ਦੂਜਾ ਸੰਦੀਪ ਜੀ, ਮੈਂ ਇਹਦੇ ਨਾਲ ਦੀ ਨਾਲ ਲੱਗਦੇ ਹੱਥ ਇਹ ਕਹਿਣਾ ਚਾਹੁੰਦਾ ਵੀ ਇੱਕ ਤਸਵੀਰ Fauja singh ਜੀ ਦੀ ਹੈ, ਜਿਹੜੇ ਐਡੀ ਉਮਰ ਦੇ ਵਿੱਚ ਮੈਰਾਥਨ ਦੌੜ ਰਹੇ ਹੈ, ਲੰਬੀ ਦੌੜ ਦੌੜ ਰਹੇ, ਲੰਮੀ ਜ਼ਿੰਦਗੀ ਦੇ ਵਿੱਚ ਲੰਮੀ ਦੌੜ ਦੌੜਦੇ ਹੈ। ਉਹ ਇੱਕ ਪਾਸੇ ਉਹ ਨੇ, ਇੱਕ ਪਾਸੇ ਸਾਡੇ ਚਾਹੇ ਗਿਣਤੀ ਉਹਨਾਂ ਦੀ ਜੋ ਮਰਜ਼ੀ ਹੋਵੇ, ਜਿਹੜੇ 20 ਸਾਲ ਦੇ, 18 ਸਾਲ ਦੇ, 22 ਸਾਲ ਦੇ ਨੌਜਵਾਨ ਸੜਕ ਤੇ ਜਿਹੜੇ ਹੈ ਡਿੱਕ ਡੋਲੇ ਖਾਂਦੇ ਜਾਂਦੇ ਹੈ ਨਸ਼ਿਆਂ ਦੇ ਮਾਰੇ ਹੋਏ, ਜਦੋਂ ਉਹਨਾਂ ਨੂੰ ਤੇ ਇਹਨਾਂ ਦੀ ਤਸਵੀਰ ਨੂੰ ਦੇਖਦੇ ਹਾਂ ਤਾਂ ਲੱਗਦਾ ਇਹ ਹੈ ਕਿ ਸਾਡੇ ਪੰਜਾਬ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਸਰਦਾਰ Fauja singh ਜੀ ਦੀ ਇਸ ਜ਼ਿੰਦਗੀ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਅੱਜ ਉਹਨਾਂ ਦੇ ਜਾਣ ਦੇ ਉੱਤੇ ਹੁਣ ਉਹਨਾਂ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ ਹਾਂ, ਪਰ ਉਹਨਾਂ ਦੀ ਜਿਹੜੀ ਸਪਿਰਿਟ ਹੈ, ਉਹਨਾਂ ਦੀ ਜਿਹੜੀ ਭਾਵਨਾ ਹੈ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਤੇ ਉਮਰ ਨੂੰ ਮਾਤ ਦੇਣ ਦੀ, ਅਸੀਂ ਮੇਰੇ ਵਰਗਾ 70 ਸਾਲ ਦਾ ਬੰਦਾ ਵੀ ਇਨਸਪੀਰੇਸ਼ਨ ਲੈਂਦਾ, ਚਾਹੇ ਮੈਂ ਓਨਾ ਨਾ ਦੌੜਾਂ, ਪਰ ਮੈਨੂੰ ਲੱਗਦਾ ਹੈ ਵੀ ਮੈਨੂੰ ਵੀ ਦੋ ਕਦਮ ਪੁੱਟਣੇ ਚਾਹੀਦੇ ਆ ਚੰਗੀ ਤਰ੍ਹਾਂ ਨਾਲ ਸਿਹਤਮੰਦ ਹੋ ਕੇ। ਤੇ ਸਾਡੇ ਜਿਹੜੇ ਨੌਜਵਾਨ ਬੱਚੇ ਹੈ, ਬੱਚੇ ਬੱਚੀਆਂ ਨੇ, ਉਹਨਾਂ ਨੂੰ ਜ਼ਰੂਰ ਅੱਜ ਦੇ ਦਿਨ ਦੇ ਉੱਤੇ ਇੱਕ ਅਹਿਦ ਕਰਨਾ ਚਾਹੀਦਾ ਹੈ ਕਿ ਅਸੀਂ ਜਿਹੜਾ ਆਹ ਰਾਹ ਸਾਨੂੰ ਕਿਸੇ ਨੇ ਸਾਜ਼ਿਸ਼ਾਂ ਦੇ ਤਹਿਤ ਫੜਾਤਾ ਨਸ਼ਿਆਂ ਦਾ, ਉਹਨਾਂ ਸਾਜ਼ਿਸ਼ਾਂ ਚੋਂ ਨਿਕਲ ਕੇ ਆਹ ਜਿਹੜਾ ਲੰਬਾ ਰਾਹ ਜਾਂਦਾ ਹੈਗਾ ਵੱਡਾ ਸਿਹਤ ਵਾਲਾ, ਉਸ ਰਾਹ ਦੇ ਉੱਤੇ ਤੁਰੀਏ। ਮੈਨੂੰ ਐਂ ਲੱਗਦਾ ਵੀ ਉਹਨਾਂ ਦੀ ਪ੍ਰਣ ਕਰੀਏ, ਮੈਨੂੰ ਲੱਗਦਾ।
ਪ੍ਰੋਫੈਸਰ, ਤੁਸੀਂ ਇੱਕ ਨਾਮ ਸੁਣਿਆ ਹੋਣਾ ਸ਼ਾਇਦ KFC, ਉਹ ਇੱਕ ਆਊਟਲੈਟ ਹੈ, ਰੈਸਟੋਰੈਂਟ ਹੈ। ਉਹਨਾਂ ਦੇ ਜਿਹੜੇ ਮਾਲਕ ਹੈ ਨਾ, ਉਹ ਦੱਸਦੇ ਆ ਵੀ ਉਹਨਾਂ ਨੇ ਬਹੁਤ ਉਮਰ ਦਾ ਇੱਕ ਅਖੀਰਲੇ ਸਫ਼ਰ 'ਚ ਤਰੱਕੀ ਕੀਤੀ ਸੀ ਔਰ ਉਹ ਇੱਕ ਮੋਟੀਵੇਸ਼ਨ ਬਣੇ ਹੋਏ ਆ।
ਜੀ ਜੀ, ਬਿਲਕੁਲ ਸੁਣਿਆ।
ਜਦੋਂ ਵੀ ਕਿਤੇ ਮੋਟੀਵੇਸ਼ਨਲ ਕਲਾਸਿਸ ਲੱਗਦੀਆਂ ਜਾਂ ਕੋਈ ਸਕਸੈਸ ਸਟੋਰੀਆਂ ਸੁਣਾਈਆਂ ਜਾਂਦੀਆਂ ਨਾ, ਤੇ ਉਹਨਾਂ ਦਾ ਜ਼ਿਕਰ ਜ਼ਰੂਰ ਆਉਂਦਾ ਕੈਂਟਕੀ ਫਰਾਈਜ਼ ਵਾਲਿਆਂ ਦਾ, ਉਹ ਬਜ਼ੁਰਗ ਜਿਹੜੇ ਸੀਗੇ। ਮੈਨੂੰ ਲੱਗਦਾ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਕਿੱਡੀ ਮਾਣ ਵਾਲੀ ਗੱਲ ਹੈ ਵੀ ਸਾਡੇ ਕੋਲ ਵੀ ਇੱਕ ਅਜਿਹਾ ਹੀਰਾ ਹੈ, ਸਰਦਾਰ Fauja singh ਜੀ ਮਰਹੂਮ, ਕਿ ਜਿਨ੍ਹਾਂ ਨੇ ਆਪਣੀ ਉਮਰ ਦੇ ਅਖੀਰਲੇ ਹਿੱਸੇ ਵਿੱਚ ਉਹ ਤੋਂ ਵੱਧ ਬੁਲੰਦੀਆਂ, ਉਹ ਤੋਂ ਵੱਧ ਸ਼ੋਹਰਤ ਜਿਹੜੀ ਹੈ ਹਾਸਲ ਕੀਤੀ ਹੈ।
ਜੀ ਜੀ।
ਪਰ ਉਹਨਾਂ ਦੇ ਜਾਣ ਨਾਲ ਪ੍ਰੋਫੈਸਰ ਤੂਰ, ਇੱਕ ਗੱਲ ਹੋਰ ਆ ਮੇਰੇ ਜ਼ਿਹਨ ਦੇ ਵਿੱਚ ਆਈ ਬਈ ਖੇਡਾਂ ਦੀ 20ਵੀਂ ਸਦੀ ਦਾ ਅੰਤ ਵੀ ਕਹਿ ਸਕਦੇ ਆ।
ਦੇਖੋ, ਇੱਕ ਗੱਲ ਇਹ ਹੈ ਵੀ ਗੱਲ ਤੁਹਾਡੀ ਠੀਕ ਹੈ ਵੀ ਉਹ ਸਾਡੇ ਲਈ ਬਹੁਤ ਵੱਡੇ ਪ੍ਰੇਰਨਾ ਸਰੋਤ ਜ਼ਿੰਦਗੀ ਦੇ ਵਿੱਚ ਤਾਂ ਰਹੇ ਹੀ ਹੈ ਜਦੋਂ ਉਹ ਦੌੜਦੇ ਰਹੇ। ਜਦੋਂ ਉੱਥੋਂ ਦੀਆਂ ਕੈਨੇਡਾ ਦੀਆਂ ਅਖਬਾਰਾਂ ਉਦੋਂ ਜਦੋਂ ਉਹ ਮੈਰਾਥਨ ਦੌੜੇ ਹੈ ਤੇ ਉਹਨਾਂ ਨੂੰ ਟੋਰਨੇਡੋ ਸਿੱਖ ਕਹਿੰਦੀ ਹੈ, ਇੱਕ ਤੂਫਾਨੀ ਸਿੱਖ ਕਹਿੰਦੀ ਹੈ ਵੀ ਜਿਹੜੇ ਤੂਫਾਨ ਵਾਂਗ ਦੌੜਦੇ ਹੈ, ਤੂਫਾਨ ਵਾਂਗ ਜਾਂਦੇ ਹੈ। ਇਹ ਸਾਡੇ ਸਾਰਿਆਂ ਲਈ, ਪੰਜਾਬੀਆਂ ਲਈ, ਚਾਹੇ ਸਿੱਖਾਂ ਚਾਹੇ ਗੈਰ ਸਿੱਖਾਂ, ਸਮੁੱਚਿਆਂ ਲਈ ਤੇ ਹਿੰਦੁਸਤਾਨੀਆਂ ਲਈ ਬੜੀ ਵੱਡੀ ਮਾਣ ਵਾਲੀ ਗੱਲ ਹੈ। ਤੇ ਇਹਦੇ ਤੋਂ ਸਾਨੂੰ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜ਼ਿੰਦਗੀ ਦੇ ਜਿਹੜੇ ਚੈਪਟਰ ਹੈ ਉਹ ਉਹਨਾਂ ਦੀ ਇੱਕ ਪਾਠ ਤੋਂ ਦੂਜਾ ਪਾਠ ਤਾਂ ਆ ਜਾਂਦਾ ਹੁੰਦਾ, ਪਰ ਜ਼ਿੰਦਗੀ ਦੇ ਪਾਠ ਮੁੱਕਦੇ ਨਹੀਂ ਕਦੇ। ਜੇ ਇਹ ਇੱਕ ਪਾਠ ਅੱਜ ਖਤਮ ਹੋ ਗਿਆ ਇੱਕ ਹਾਦਸੇ ਦੇ ਵਿੱਚ, ਕਿਸੇ ਦੇ ਅਣਗਹਿਲੀ ਕਰਕੇ, ਉਹਨੂੰ ਦੁਰਫਿਟੇ ਮੂੰਹ ਵੀ ਅਸੀਂ ਕਹਿਣਾ ਚਾਹੁੰਦੇ ਹਾਂ। ਦੂਜੇ ਪਾਠ ਜਿਹੜੇ ਹੈ ਨਾਲ ਦੀ ਨਾਲ ਹੀ ਲਗਾਤਾਰ ਜਾਰੀ ਰਹਿਣੇ ਚਾਹੀਦੇ ਹੈ ਕਿ ਅਸੀਂ ਉਹਨਾਂ ਦੀ ਜ਼ਿੰਦਗੀ ਤੋਂ ਸਿੱਖ ਕੇ ਹੋਰ ਬੰਦੇ ਨਾ ਸਿਰਫ ਮੈਰਾਥਨ ਦੇ ਵਿੱਚ, ਨਾ ਸਿਰਫ ਦੌੜਾਂ ਦੇ ਵਿੱਚ, ਨਾ ਸਿਰਫ ਖੇਡਾਂ ਦੇ ਵਿੱਚ, ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਮੈਰਾਥਨ ਹੈ, ਚਾਹੇ ਉਹ ਪੜ੍ਹਨ ਪੜ੍ਹਾਉਣ ਦੀ ਹੈ, ਚਾਹੇ ਸਾਇੰਸ ਦੀ ਤਰੱਕੀ ਦੀ ਹੈ, ਚਾਹੇ ਰਾਜਨੀਤੀ ਦੀ ਹੈ, ਸਾਫ਼ ਸੁਥਰੀ ਰਾਜਨੀਤੀ ਦੀ ਹੈ, ਤੇ ਚਾਹੇ ਧਾਰਮਿਕ ਗੱਲਾਂ ਦੀ ਹੈ। ਉਹਨਾਂ ਸਾਰੇ ਖੇਤਰਾਂ ਦੇ ਜਿਹੜੇ ਨਵੇਂ ਪਾਠ ਨੇ ਉਹਨਾਂ ਦੀ ਮੈਰਾਥਨ ਦੇ ਵਿੱਚ ਸਾਫ਼ ਸੁਥਰਾਪਣ ਲਿਆਈਏ ਤੇ ਗਾਂਹ ਤੋਂ ਗਾਂਹ ਜਾਈਏ। ਇਹ ਉਹਨਾਂ ਤੋਂ ਸਾਨੂੰ ਸਿੱਖਣ ਦੀ ਲੋੜ ਹੈਗੀ।
ਅੱਛਾ, ਤੁਸੀਂ ਤਸੱਵੁਰ ਕਰੋ ਜਦੋਂ ਉਸ ਕਾਰ ਵਾਲੇ ਨੂੰ ਇਹ ਪਤਾ ਲੱਗਾ ਹੋਊਗਾ ਵੀ ਮੇਰੀ ਗੱਡੀ ਦੇ ਨਾਲ ਜਿਹੜਾ ਬੰਦਾ ਹਿੱਟ ਹੋਇਆ ਜਾਂ ਜਿਸ ਨੂੰ ਉਹ ਡਰਾਈਵਰ ਫੇਟ ਮਾਰ ਕੇ ਆਇਆ, ਉਹ ਕੌਣ ਸੀਗਾ, ਉਹ ਕਿੱਡੀ ਮਹਾਨ ਸ਼ਖਸੀਅਤ ਸੀ। ਉਹਦੀ ਮਾਨਸਿਕ ਅਵਸਥਾ ਵੀ ਮੈਨੂੰ ਲੱਗਦਾ ਉਸ ਡਰਾਈਵਰ ਦੀ ਜਾਂ ਗੱਡੀ ਚਾਲਕ ਦੀ ਜਾਂ ਜਿਹੜਾ ਵੀ ਉਹ ਸ਼ਖਸ ਸੀਗਾ, ਕੋਈ ਮੁੰਡਾ ਸੀ, ਕੁੜੀ ਸੀ, ਰੱਬ ਜਾਣਦਾ, ਹਜੇ ਪਤਾ ਕੁਝ ਨਹੀਂ ਲੱਗਾ, ਉਹ ਵੀ ਇੱਕ ਵਾਰੀ ਹਿੱਲ ਜ਼ਰੂਰ ਗਿਆ ਹੋਊਗਾ ਵੀ ਮੇਰੇ ਕੋਲੋਂ ਕਿੱਡਾ ਵੱਡਾ ਨੁਕਸਾਨ ਜਿਹੜਾ ਇਹ ਹੋ ਗਿਆ।
ਦੇਖੋ, ਹਜੇ ਅਸੀਂ ਉਹਦੇ ਮਨ ਦੇ ਅੰਦਰ ਤਾਂ ਵੜ ਨਹੀਂ ਸਕਦੇ, ਸਾਨੂੰ ਕੁਝ ਪਤਾ ਨਹੀਂ ਲੱਗ ਸਕਦਾ, ਪਰ ਜਿਸ ਦਿਮਾਗੀ ਅਵਸਥਾ 'ਚ ਆਪਾਂ ਦੋਵੇਂ ਗੱਲ ਕਰ ਰਹੇ ਹਾਂ ਜਾਂ ਆਪਣੀ ਗੱਲ ਸੁਣ ਰਹੇ ਦਰਸ਼ਕ ਨੇ, ਉਹ ਜ਼ਰੂਰ ਜੇ ਉਹਨਾਂ ਦੀ ਮਨੋਦਸ਼ਾ ਦੇ ਰਾਹੀਂ ਕੋਈ ਸੋਚਦਾ ਹੋਊਗਾ ਤਾਂ ਉਹ ਧੁਰ ਅੰਦਰ ਤੱਕ ਹਿੱਲ ਸਕਦਾ ਹੈ ਤੇ ਉਹ ਕਈ ਰਾਤਾਂ ਸੌਂ ਨਹੀਂ ਸਕਦਾ ਵੀ ਇਹ ਮੇਰੇ ਤੋਂ ਕਿੱਡਾ ਨੁਕਸਾਨ।
ਹੂੰ।
ਹੱਥੋਂ ਨੁਕਸਾਨ ਨਹੀਂ ਹੋਇਆ, ਅਸੀਂ ਉਹਦੇ ਲਈ ਕੋਈ ਜ਼ਿੰਮੇਵਾਰ ਸਿੱਧੇ ਤੌਰ ਤੇ ਹੈ ਨਹੀਂ, ਸਿੱਧੇ ਤੌਰ ਤੇ ਜ਼ਿੰਮੇਵਾਰ ਹਾਂ ਵੀ ਅਸੀਂ ਸੜਕਾਂ ਨੂੰ ਸੁਰੱਖਿਅਤ ਨਹੀਂ ਕਰ ਸਕੇ, ਸਰਕਾਰਾਂ ਤੇ ਉਸ ਤਰ੍ਹਾਂ ਦਾ ਦਬਾਅ ਨਹੀਂ ਪਾ ਸਕੇ ਕਿ ਰੂਲ ਐਂਡ ਰੈਗੂਲੇਸ਼ਨ ਨੂੰ ਚੰਗੀ ਤਰ੍ਹਾਂ ਲਾਗੂ ਕਰਨ, ਗੱਡੀਆਂ ਠੀਕ ਡਰਾਈਵ ਹੋਣ, ਸੜਕਾਂ ਠੀਕ ਹੋਣ, ਤਾਂ ਕਿ ਉੱਥੇ ਹਰੇਕ ਨੂੰ ਜਗ੍ਹਾ ਮਿਲੇ, ਸਾਈਕਲ ਵਾਲੇ ਨੂੰ ਵੀ ਮਿਲੇ, ਰੇਹੜੇ ਵਾਲੇ ਨੂੰ ਵੀ ਮਿਲੇ, ਪੈਦਲ ਵਾਲੇ ਨੂੰ ਵੀ ਮਿਲੇ। ਉਹ ਜਿਹੜੀ ਚੀਜ਼ ਹੈ ਉਹ ਅਸੀਂ ਐਜ ਏ ਸਮਾਜ ਦੇ ਤੌਰ ਤੇ, ਸਮੁੱਚੇ ਸਮਾਜ ਦੇ ਤੌਰ ਤੇ ਅਸੀਂ ਉਹ ਲੜ ਨਹੀਂ ਸਕੇ, ਇਹਨਾਂ ਮੁੱਦਿਆਂ ਨੂੰ ਉਭਾਰ ਨਹੀਂ ਸਕੇ, ਸਾਡੇ ਰਾਜਨੀਤਿਕ ਦ੍ਰਿਸ਼ਟੇ ਨਹੀਂ ਲਿਆ ਸਕੇ। ਉਸ ਪੱਖੋਂ ਤਾਂ ਸਾਡਾ ਕਸੂਰ ਹੈ, ਇੰਡੀਵਿਜੂਅਲੀ ਨਹੀਂ, ਕਲੈਕਟਿਵਲੀ ਸਾਡਾ ਸਾਰਿਆਂ ਦਾ। ਪਰ ਜੇ ਸਾਨੂੰ ਐਂ ਲੱਗਦਾ ਹੈ ਤਾਂ ਜਿਹੜਾ ਬੰਦੇ ਤੋਂ ਇਹ ਗੱਲ ਹੋਈ ਹੈ ਤਾਂ ਉਹ ਜੇ ਉਹਦੇ ਅੰਦਰ ਮਾੜੀ ਮੋਟੀ ਵੀ ਇਸ ਤਰ੍ਹਾਂ ਦੀ ਇਨਸਾਨੀਅਤ ਹੈ, ਉਹ ਕਈ ਦਿਨ ਰੋਟੀ ਨਹੀਂ ਖਾ ਸਕਦਾ। ਸੱਚ ਹੈ।
ਔਰ ਦੇਖੋ, ਤੁਸੀਂ ਥੋੜੀ ਜਿਹੀ ਗੱਲ ਸਿਆਸਤ ਦੀ ਕੀਤੀ, ਆਪਾਂ ਥੋੜਾ ਜਿਹਾ ਇਹਨੂੰ ਵੀ ਥੋੜਾ ਛੋਹ ਲੈਂਦੇ ਆ। ਸਾਡੇ ਦੇਸ਼ ਦੇ ਵਿੱਚ ਸਰਕਾਰਾਂ ਹੀ ਇਸ ਮੁੱਦੇ ਤੇ ਬਣਦੀਆਂ ਵੀ ਸੜਕਾਂ ਬਣਾ ਦਿਆਂਗੇ, ਪੁਲ ਬਣਾ ਦਿਆਂਗੇ, ਪੇਂਡੂ ਜਿਹੜੀ ਰੂਰਲ ਡਿਵੈਲਪਮੈਂਟ ਆ ਉਹ ਬਹੁਤ ਵਧੀਆ ਹੋਊਗੀ, ਪਿੰਡਾਂ ਦਾ ਵਿਕਾਸ ਹੋਊਗਾ। ਹੁਣ ਤੁਸੀਂ ਦੇਖੋ, ਸਰਕਾਰਾਂ ਬਣਦੀਆਂ ਢੱਠਦੀਆਂ ਇਸ ਕੰਮ ਦੇ ਉੱਤੇ ਰਹਿੰਦੀਆਂ, ਤੇ ਇਹੀ ਜਿਹੜਾ ਬੇਸਿਕ ਮੁੱਦਾ ਜਿਹਦੇ ਉੱਤੇ ਲੀਡਰ ਵੱਧ ਚੜ੍ਹ ਕੇ ਰੈਲੀਆਂ ਕਰਕੇ ਬੋਲਦੇ ਆ, ਉਸੇ ਹੀ ਉਹਨਾਂ ਦੇ ਇੱਕ ਮੁੱਦੇ ਨੇ ਆ ਜਿਹੜੀ ਜਾਨ ਲੈ ਲਈ ਇਹਨਾਂ ਦੀ, ਦੇਖ ਲਓ।
ਸੰਦੀਪ ਜੀ, ਗੱਲ ਤੁਸੀਂ ਬੜੀ ਵਾਜਬ ਕਹੀ ਹੈ। ਵੈਸੇ ਤਾਂ ਇੱਕ ਕਾਲਜ ਅਧਿਆਪਕ ਹੋਣ ਦੇ ਨਾਤੇ ਅਸੀਂ ਸਮਝਦੇ ਹਾਂ ਵੀ ਵਿਕਾਸ ਸੜਕ, ਬਿਜਲੀ, ਪਾਣੀ ਕੱਲਾ ਵਿਕਾਸ ਨਹੀਂ ਹੁੰਦਾ। ਵਿਕਾਸ ਦੇ ਵਿੱਚ ਲੋਕਾਂ ਦੀ ਹੈਲਥ ਵੀ ਹੁੰਦੀ ਹੈ, ਐਜੂਕੇਸ਼ਨ ਵੀ ਹੁੰਦੀ ਹੈ, ਵਾਤਾਵਰਨ ਦੀ ਸਾਂਭ ਸੰਭਾਲ ਵੀ ਉਹ ਹੈਲਥ ਦਾ ਹਿੱਸਾ ਹੈਗਾ, ਲੋਕਾਂ ਦਾ ਡਿਵੈਲਪਮੈਂਟ ਦਾ ਹਿੱਸਾ ਹੈਗਾ।
ਬਿਲਕੁਲ ਬਿਲਕੁਲ ਦਰੁਸਤ ਹੈ।
ਪਰ ਜੇ ਆਪਾਂ ਕੱਲੀ ਇਹਦੀ ਵੀ ਗੱਲ ਕਰ ਲਈਏ, ਅਸੀਂ ਹੁਣੀ ਇਹਨਾਂ ਦਿਨਾਂ 'ਚ ਬਰਸਾਤਾਂ 'ਚ ਗੁੜਗਾਉਂ ਦੀਆਂ ਸੜਕਾਂ ਦਾ ਹਾਲ ਦੇਖ ਕੇ ਹਟੇ ਹਾਂ, ਜਿਹੜੀ ਵਰਲਡ ਕਲਾਸ ਸਿਟੀ ਹੈ, ਜਿੱਥੇ ਦੁਨੀਆ ਦੀਆਂ ਕੰਪਨੀਆਂ ਨੇ, ਉੱਥੇ ਕੀ ਹਾਲ ਹੈ।
ਬਿਲਕੁਲ
ਦਿੱਲੀ ਦੀਆਂ ਸੜਕਾਂ ਦਾ ਹਾਲ ਦੇਖ ਕੇ ਹਟੇ ਹਾਂ, ਸਾਡੇ ਪੰਜਾਬ ਦੀਆਂ ਸੜਕਾਂ ਦਾ ਹਾਲ ਦੇਖ ਕੇ ਹਟੇ ਹਾਂ। ਗੁਜਰਾਤ ਜਿੱਥੋਂ ਸਾਡੇ ਪ੍ਰਧਾਨ ਮੰਤਰੀ ਜੀ ਆਉਂਦੇ ਆ, ਉੱਥੇ ਦੇ ਵਡੋਦਰਾ ਦਾ ਪੁਲ ਦਾ ਹਾਲ ਦੇਖ ਸਕਿਆ। ਉਹ ਪੁਲ ਤੇ ਤਾਂ ਸੜਕ ਹੈ ਨਾ, ਬੇਸਿਕਲੀ ਲੋਕ ਤਾਂ ਸੜਕ ਤੇ ਹੀ ਜਾ ਰਹੇ।
ਬਿਲਕੁਲ ਬਿਲਕੁਲ
ਆ ਗਿਆ। ਸੋ ਕਈ ਸਾਰੀਆਂ ਥਾਵਾਂ ਦੇ ਉੱਤੇ ਸੜਕ ਦੇ ਵਿੱਚ ਬਹੁਤ ਬੜੇ ਬੜੇ ਮਤਲਬ ਚੰਗਾ ਟਰੱਕ ਉਹਦੇ 'ਚ ਫਸ ਜਾਵੇ, ਇਹੋ ਜਿਹੇ ਗੱਡੇ। ਇੱਕ ਵੀਡੀਓ ਇੱਕ ਦਿਨ ਦੇਖੀ ਵੀ ਉਹ ਸੜਕ ਦੇ ਵਿੱਚ ਥੋੜਾ ਪਾਣੀ ਖੜਾ ਹੈ, ਉਹ ਸਾਈਡ ਤੇ ਆਉਂਦੀ ਹੈ ਲੇਡੀ, ਵਿੱਚੇ ਡੁੱਬ ਜਾਂਦੀ ਹੈ ਪਾਣੀ ਦੇ। ਅਖੀਰ ਉਹਦੀਆਂ ਨਾਲ ਦੀ ਲੇਡੀ ਨੂੰ ਪਤਾ ਲੱਗਦਾ ਵੀ ਇਹ ਤਾਂ ਵਿੱਚ ਡਿੱਗ ਗਈ।
ਬਿਲਕੁਲ, ਮੈਂ ਵੀ ਦੇਖਿਆ।
ਜਾਣੀ ਮਤਲਬ ਇਹ ਜਿਹੜੇ ਚੀਜ਼ਾਂ ਨੇ, ਇਹ ਇਸ ਇਨ ਟੋਟੈਲਿਟੀ ਦਾ ਵੀ ਜਿਹਨੂੰ ਉਹ ਸਭ ਤੋਂ ਵੱਧ ਪ੍ਰਚਾਰਦੇ ਹੈ, ਕਿਉਂਕਿ ਦਿਸਦੀ ਹੈ ਸੜਕ ਬਣੀ ਹੋਈ, ਜੇ ਬਣੀ ਹੋਈ ਹੋਵੇ ਤਾਂ ਪਾਣੀ ਦਿਸਦਾ ਹੈਗਾ ਵੀ ਲੋਕਾਂ ਨੂੰ ਮਿਲਿਆ ਕਿ ਨਹੀਂ ਮਿਲਿਆ, ਬਿਜਲੀ ਦਿਸਦੀ ਹੈ ਵੀ ਆਈ ਕਿ ਨਹੀਂ ਆਈ, ਕੱਟ ਲੱਗੇ ਕਿ ਨਾ। ਇਹ ਦਿਸਦੀਆਂ ਚੀਜ਼ਾਂ ਜਿਹਦਾ ਉਹ ਪ੍ਰਚਾਰ ਕਰਦੇ ਆ, ਇਹਦਾ ਵੀ ਐਡਾ ਬੁਰਾ ਹਾਲ ਹੈ। ਜਿਹੜੀਆਂ ਨਹੀਂ ਦਿਸਦੀਆਂ, ਸਾਡੀ ਸਿੱਖਿਆ, ਸਿਹਤ, ਦੂਜੇ ਮੁੱਦੇ ਜਿਹੜੇ ਉਸ ਤਰ੍ਹਾਂ ਨਾਲ ਨਹੀਂ ਦਿਸਦੇ ਸਾਨੂੰ ਸਿੱਧਮ ਸਿੱਧੇ, ਸੋ ਉਹਨਾਂ ਦੇ ਉੱਤੇ ਕਿੱਡਾ ਬੁਰਾ ਹਾਲ ਹੈ ਸਾਡੇ ਵਿਕਾਸ ਦਾ। ਇਹ ਤਾਂ ਸਮੁੱਚੇ ਤੌਰ ਤੇ ਸਾਡੀ ਜਿਹੜੀ ਸਰਕਾਰਾਂ ਦੀ, ਚਾਹੇ ਕੇਂਦਰ ਦੀ ਸਰਕਾਰ ਹੈ ਚਾਹੇ ਸੂਬਿਆਂ ਦੀਆਂ ਸਰਕਾਰਾਂ ਨੇ, ਉਹਨਾਂ ਦੀ ਜਿਹੜੀ ਅਸਲ ਪ੍ਰਾਇਓਰਟੀਜ਼ ਹੈ ਉਹ ਲੋਕ ਹੈ ਨਹੀਂ ਗੇ, ਉਹਨਾਂ ਦਾ ਪ੍ਰਾਪੇਗੰਡਾ ਕੰਮ ਬਣ ਗਿਆ। ਇਹ ਹੋ ਗਈ ਗੱਲ। ਸੋ
ਤੁਸੀਂ ਦੇਖਣਾ ਪ੍ਰੋਫੈਸਰ ਸਾਹਿਬ, ਜਦੋਂ ਉਹਨਾਂ ਦਾ ਸੰਸਕਾਰ ਹੋਣਾ, ਅੱਜ ਹੋਵੇ ਭਲਕੇ ਹੋਵੇ, ਕਿਉਂਕਿ ਉਹਨਾਂ ਦਾ ਪਰਿਵਾਰ ਇੰਗਲੈਂਡ ਰਹਿੰਦਾ, ਪੰਜਾਬ ਦੇ ਹਿੰਦੁਸਤਾਨ ਦੇ ਸਾਰੇ ਲੀਡਰ ਉੱਥੇ ਪਹੁੰਚੇ ਹੋਣਗੇ, ਪਰ ਇਹ ਮੁੱਦਾ ਕਿਸੇ ਨੇ ਵੀ ਨਹੀਂ ਛੂਹਣਾ ਵੀ ਬੇਸਿਕਲੀ ਪ੍ਰੋਬਲਮ ਕੀ ਹੋਈ। ਉੱਥੇ ਸ਼ਰਧਾਂਜਲੀਆਂ ਦੇਣਗੇ, ਫੋਟੋਆਂ ਹੋਣਗੀਆਂ, ਸਾਰਾ ਕੁਝ ਹੋਊਗਾ, ਪਰ ਇਹ ਬੇਸਿਕ ਮੁੱਦੇ ਤੇ ਉਹ ਵੀ ਨਹੀਂ ਆਉਣਗੇ। ਪਤਾ ਉਹਨਾਂ ਨੂੰ ਵੀ ਬੇਸਿਕਲੀ ਪ੍ਰੋਬਲਮ ਕੀ ਹੈਗੀ ਹੈ। ਤੋ ਤੁਸੀਂ ਦੇਖਣਾ ਇਹ ਸਾਰਾ ਕੁਝ ਹੋਏਗਾ, ਆਪਣੇ ਸਾਹਮਣੇ ਹੋਏਗਾ, ਅੱਜ ਹੋਵੇ ਭਲਕੇ ਹੋਵੇ, ਜਦੋਂ ਸੰਸਕਾਰ ਉਹਨਾਂ ਦਾ ਹੋਏਗਾ, ਇਹ ਬਿਲਕੁਲ ਉੱਥੇ ਵੀ ਆਪਣਾ ਲਾਹਾ ਲੈਣ ਦੀ ਕਸਰ ਨਹੀਂ ਛੱਡਣਗੇ।
ਉਹਨਾਂ ਦੇ ਸੰਸਕਾਰ ਤੇ ਉਹਨਾਂ ਦੇ ਭੋਗ ਤੇ ਤਕਰੀਬਨ ਤਕਰੀਬਨ ਸਭ ਨੇ ਇਹ ਕਹਿਣਾ ਹੈ ਵੀ ਵਾਹਿਗੁਰੂ ਦਾ ਭਾਣਾ ਮੰਨ ਲਓ। ਹਾਲਾਂਕਿ ਕਸੂਰਵਾਰ ਵਾਹਿਗੁਰੂ ਹੈ ਹੀ ਨਹੀਂ ਇਹਦੇ ਲਈ।
ਬਿਲਕੁਲ।
ਕਸੂਰਵਾਰ ਆ ਜਿਹੜੀ ਸਾਡੀ ਅਣਦੇਖੀ ਹੈ, ਅਣਗਹਿਲੀ ਹੈ ਕਿ ਅਸੀਂ ਇਹਨਾਂ ਗੱਲਾਂ ਤੇ ਧਿਆਨ ਨਹੀਂ ਦਿੰਦੇ ਵੀ ਮਨੁੱਖੀ ਜਾਨਾਂ ਨੂੰ ਕਿਵੇਂ ਬਚਾਈਏ, ਕੀਮਤੀ ਜਾਨਾਂ ਨੂੰ। ਰੋਜ਼ਾਨਾ ਹੋ ਰਹੇ ਆ ਹਾਦਸੇ, ਉਹਦੇ ਉੱਤੇ ਧਿਆਨ ਹੈ ਨਹੀਂ ਸਾਡਾ। ਉਹ ਧਿਆਨ ਵਾਹਿਗੁਰੂ ਦੇ ਖਾਤੇ 'ਚ ਪਾ ਕੇ ਆਪ ਮੁਕਤ ਹੋ ਜਾਂਦੇ ਆ ਜਿੰਨੇ ਵੀ ਪੋਲੀਟੀਸ਼ੀਅਨ ਨੇ, ਚਾਹੇ ਅੱਜ ਦੇ ਮੌਜੂਦਾ ਰਾਜ ਕਰਦੇ ਆ ਚਾਹੇ ਪੁਰਾਣੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰੋਫੈਸਰ ਜੈਪਾਲ ਸਿੰਘ ਤੂਰ ਸਾਹਿਬ, ਤੁਸੀਂ ਇਸ ਮੁੱਦੇ ਦੇ ਉੱਤੇ ਆਪਣੇ ਵਿਚਾਰ ਪੇਸ਼ ਕੀਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।